ਸਾਥੀਓ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਕਿਸਾਨ ਲਹਿਰ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਹਮਲਾ ਬੋਲਿਆ ਇਹ ਗੱਲ ਸੁੱਤੇ ਸਿੱਧ ਨਹੀਂ ਹੋਈ ਇਹ ਗੱਲ ਠੀਕ ਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਮਾਨਸਿਕ ਸੰਤੁਲਨ ਠੀਕ ਨਹੀਂਗਾ ਔਰ ਉਹਨਾਂ ਨੂੰ ਕੁਝ ਦਿਨ ਡੀਡਿਕਸ਼ਨ ਸੈਂਟਰ ਚ ਰੱਖਣ ਦੀ ਜ਼ਰੂਰਤ ਹੈਗੀ ਆ ਖਾਸੀ ਗੜਬੜ ਹੋਈ ਵੀ ਆ ਕਿ ਉਹਨਾਂ ਦਾ ਮਾਨਸਿਕ ਸੰਤੁਲਨ ਠੀਕ ਹੋਵੇ ਕਿ ਵਧੀਆ ਜੇ ਨਸ਼ਾ ਛਡਾਊ ਕੇਂਦਰ ਚ ਉਹਨਾਂ ਨੂੰ ਰੱਖਿਆ ਜਾਵੇ ਪਰ ਦੂਸਰਾ ਕਾਰਨ ਜਿਹੜਾ ਉਹ ਇਹ ਹੈਗਾ ਜੋ ਅਖਬਾਰਾਂ ਚ ਛਪ ਗਿਆ ਜੋ ਟੀਵੀ ਚੈਨਲਾਂ ਤੇ ਆ ਗਿਆ ਕਿ 트ੰਪ ਨੇ ਬਹੁਤ ਸਪਸ਼ਟ ਤੌਰ ਤੇ ਭਾਰ ਸਰਕਾਰ ਨੂੰ ਕਹਤਾ ਕਿ ਤੁਹਾਡੀ ਜਿਹੜੀ ਖੇਤੀ ਦੀ ਮੰਡੀ ਆ ਉਹਦੇ ਤੱਕ ਸਾਡੀ ਪਹੁੰਚ ਹੋਵੇ ਤੇ ਉਹਦੇ ਰਾਹ ਵਿੱਚ ਕੋਈ ਵੀ ਅੜਿੱਕਾ ਨਾ ਹੋਵੇ ਮੈਨੂੰ ਯਾਦ ਹੈ ਇੱਕ ਅਧਿਆਪਕ ਦੋਸਤ ਨੇ ਇੱਕ ਵਾਰੀ ਸਾਡੀ ਚਰਚਾ 'ਚ ਕਿਹਾ ਸੀ ਕਹਿੰਦਾ ਦਿੱਲੀ ਮੋਰਚੇ ਨੇ ਸਾਨੂੰ ਇਹ ਸਿਖਾਇਆ ਕਿ ਜਿਹੜੇ ਸਾਹਮਣੇ ਹੁੰਦੇ ਆ ਕੱਲੇ ਉਹੀ ਰਾਜ ਨਹੀਂ ਕਰਦੇ ਗਏ ਅਸਲ 'ਚ ਰਾਜ ਕਰਨ ਵਾਲੇ ਪਿੱਛੇ ਹੁੰਦੇ ਆ ਤੇ ਇਹ ਗੱਲ ਨੰਗੇ ਚਿੱਟੇ ਰੂਪ 'ਚ ਸਾਹਮਣੇ ਆਈ ਜਾਂਦੀ ਆ ਕਿ ਕਿਸ ਤਰ੍ਹਾਂ ਟਰੰਪ ਨੇ ਭਾਰ ਸਰਕਾਰ ਨੂੰ ਕਿਹਾ ਭਾਰ ਸਰਕਾਰ ਨੇ ਹਾਮੀ ਭਰੀ ਆ ਔਰ ਉਹਨੇ ਕਿਹਾ ਕੋਈ ਵੀ ੜਿੱਕਾ ਜਿਹੜਾ ਰਜਿੰਦਰ ਬਾਈ ਹਟ ਜਾ ਤੂੰ ਵੀ ਸ਼ਾਂਤੀ ਕਰਦਾ ਕੋਈ ਗੱਲ ਨਹੀਂ ਜੀ ਨਹੀਂ ਪੀਣੀ ਤੇ ਰੱਖ ਦੋ ਨਹੀਂ ਪੀਣੀ ਰੱਖ ਲਓ ਕਿ ਜਿਸ ਤਰ੍ਹਾਂ 트াম্প ਨੇ ਕਿਹਾ ਮੋਦੀ ਨੇ ਸੁਰਚ ਸੁਰ ਮਲਾਈ ਆ ਤੇ ਅੜਿੱਕਾ ਕੀਆ ਕਾਰਪੋਰੇਟ ਦੇ ਸਾਹਮਣੇ ਅੜਿੱਪ ਅੜਿੱਕਾ ਕੀਆ ਸਾਮਰਾਜੀ ਮੁਲਕਾਂ ਨੇ ਜੋ ਸਾਡੀ ਖੇਤੀ ਮੰਡੀ ਤੇ ਖੇਤੀ ਤੇ ਕਬਜ਼ਾ ਕਰਨਾ ਅੜਿੱਕਾ ਇੱਕ ਉਹ ਹੈਗੀ ਆ ਕਿਸਾਨ ਲਹਿਰ ਤ्यो ਕਿਸਾਨ ਲਹਿਰ ਦਾ ਆਧਾਰ ਹੈਗਾ ਪੰਜਾਬ ਤੇ ਇਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚੁਣਿਆ ਇਸ ਕੰਮ ਵਾਸਤੇ ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਅਮਿਤ ਸ਼ਾਹ ਦਾ ਇਹਨਾਂ ਦਿਨਾਂ ਚ ਖਾਸਮ ਖਾਸ ਬਣਿਆ ਹੋਇਆ ਤੇ ਕਰਨਾ ਕੀ ਚਾਹੁੰਦਾ ਟਰੰਪ ਤੇ ਉਹਦੀ ਜੁੰਡਲੀ ਕਿ ਉਹ ਸਾਮਰਾਜੀ ਮੁਲਕ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਾਲ ਇਹਨਾਂ ਨੇ ਸੇਬਾਂ ਤੇ ਬਦਾਮਾਂ ਤੇ ਤੇਖਰੋੜ ਤੇ ਬਹੁਤ ਸਾਰੀਆਂ ਡਿਊਟੀਆਂ ਕਢਾਤੀਆਂ ਕਿ ਇੱਧਰ ਦਾ ਸੇਬ ਪੈਦਾ ਕਰਨ ਵਾਲਾ ਕਿਸਾਨ ਤਬਾਹ ਹੁੰਦਾ ਹੋਵੇ ਅਮਰੀਕਾ ਦਾ ਸੇਬ ਬਦਾਮ ਇੱਧਰ ਜਿਹੜਾ ਉਹ ਸਸਤਾ ਵਿਕਣਾ ਚਾਹੀਦਾ ਹੁਣ ਜੇ ਉਹ ਟੈਰਫ ਘਟਾਉਣ ਦੀ ਗੱਲ ਕਰ ਰਿਹਾ ਖੇਤੀ ਮੰਡੀ ਤੱਕ ਪਹੁੰਚ ਕਰਨ ਦੀ ਗੱਲ ਕਰ ਰਿਹਾ ਤੇ ਜੇ ਸਾਡੀ ਮੰਡੀ ਚ ਉਹਨਾਂ ਦਾ ਸਮਾਨ ਆਉਣਾ ਏ ਫਿਰ ਸਾਡਾ ਅਨਾਜ ਕਿਸੇ ਨੇ ਨਹੀਂ ਖਰੀਦਣਾ ਇਹੀ ਤਿੰਨ ਕਾਨੂੰਨਾਂ ਚ ਸੀ ਇਹੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦੇ ਵਿੱਚ ਜਿਹੜੇ ਅੱਗੇ ਆਏ ਇਹ ਲੈ ਕੇ ਆਏ ਆ ਇਸ ਕਰਕੇ ਇਹਨੂੰ ਆਮ ਹਮਲਾ ਨਾ ਸਮਝਿਓ ਇਹ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਵੰਗਾਰ ਪਾਈ ਆ ਕਿਉਂਕਿ ਇਸ ਮੁਲਕ ਦੇ ਜੇ ਪੰਜਾਬ ਕਾਰਪੋਰੇਟ ਦੇ ਖਿਲਾਫ ਖੜੂਗਾ ਤੇ ਦੂਸਰੇ ਮੁਲਕ ਨੇ ਤਾਂ ਖੜਨਾ ਇਸ ਕਰਕੇ ਸਾਡੇ ਤੇ ਇਤਿਹਾਸ ਨੇ ਇੱਕ ਜ਼ਿੰਮੇਵਾਰੀ ਵੀ ਪਾਈ ਆ ਕਿ ਜੇ ਮੁਗਲ ਆਏ ਅਫਗਾਨ ਆਏ ਅੰਗਰੇਜ਼ ਆਏ ਜੋ ਵੀ ਵਿਦੇਸ਼ੀ ਧੜਵੀ ਆਇਆ ਅਸੀਂ ਸਾਹਮਣੇ ਹੋ ਕੇ ਉਹਨਾਂ ਦੇ ਡਟੇ ਤੇ ਅੱਜ ਕੀ ਸਾਨੂੰ ਉਹ ਬੰਦਾ ਡਰਾਲੂਗਾ ਜਿੰਦੀ ਹਾਲਤ ਇਹ ਆ ਕਿ ਉਹਨੂੰ ਫੌਰੀ ਡੀਡਿਕਸ਼ਨ ਸੈਂਟਰ ਚ ਭੇਜਣ ਦੀ ਜ਼ਰੂਰਤ ਆ ਨਹੀਂ ਦਵਾ ਸਕਦਾ ਤੇ ਦਬਣਾ ਵੀ ਨਹੀਂ ਚਾਹੀਦਾ ਤੇ ਇਸ ਚੁਣੌਤੀ ਨੂੰ ਸਿੱਧੇ ਮੱਥੇ ਸਵਕਾਰ ਕਰਨਾ ਚਾਹੀਦਾ ਪਰ ਇਹਦੇ ਨਾਲ ਇੱਕ ਕੰਮ ਹੋਰ ਕੀਤਾ ਜਾ ਰਿਹਾ ਇਹ ਹਮਲਾ ਬਹੁਤ ਪਲਾਨਡ ਤਰੀਕੇ ਨਾਲ ਕੀਤਾ ਜਾ ਰਿਹਾ ਸਿੱਧਾ ਨਹੀਂ ਬੋਲਿਆ ਹਮਲਾ ਪਿਛਲੇ ਲਗਭਗ 2.5 ਸਾਲਾਂ ਤੋਂ ਆਮ ਆਦਮੀ ਪਾਰਟੀ ਦਾ ਆਈਟੀ ਸੈੱਲ ਤੇ ਭਾਜਪਾ ਦਾ ਆਈਟੀ ਸੈੱਲ ਲਗਾਤਾਰ ਸਮਾਜ ਦੇ ਦੂਜੇ ਤਬਕਿਆਂ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਇੱਕ ਨਫ਼ਰਤ ਪੈਦਾ ਕਰ ਰਿਹਾ ਇਸ ਸਮਾਜ ਨੂੰ ਸਮਝਣਾ ਪੈਣਾ ਕਿ ਸਰਕਾਰਾਂ ਤੁਹਾਡੇ ਵਿਚਾਰ ਬਣਾਉਂਦੀਆਂ ਕਿਵੇਂ ਆ ਉਹਨਾਂ ਦੇ ਕੋਲੇ ਬਹੁਤ ਵੱਡੇ ਪ੍ਰਚਾਰ ਸਾਧਨਾ ਹਜ਼ਾਰਾਂ ਚੈਨਲ ਆ ਸੋਸ਼ਲ ਮੀਡੀਆ ਤੇ ਉਹਨਾਂ ਦੀ ਗੱਲ ਭਾਰੂ ਆ ਹਰ ਟੀਵੀ ਖੋਲਦੀ ਉਹੋ ਗੱਲ ਅਖਬਾਰ ਪੜ੍ਹਦੀ ਉਹ ਹੀ ਗੱਲ ਮੋਬਾਈਲ ਦੇਖਦੇ ਉਹ ਹੀ ਗੱਲ ਉਹੀ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਜਦੋਂ ਮੋਦੀ ਨੂੰ ਪ੍ਰੋਜੈਕਟ ਕਰਨਾ ਸੀ ਇਹ ਅਬ ਕੀ ਬਾਾਰ ਮੋਦੀ ਸਰਕਾਰ 15000 ਕਰੋੜ ਰੁਪਇਆ ਲਾਇਆ ਤੁਸੀਂ ਅੱਕ ਕੇ ਚੈਨਲ ਬਦਲਦੇ ਸੀ ਅਗਲੇ ਚੈਨਲ ਤੇ ਵੀ ਇਹੀ ਕਿ ਅਬ ਕੀ ਬਾਾਰ ਮੋਦੀ ਸਰਕਾਰ ਤੇ ਉਹਨਾਂ ਨੇ ਬਣਾ ਲਈ ਆਪਣੇ ਬਜ਼ੁਰਗ ਕਹਾਣੀ ਸੁਣਾਉਂਦੇ ਹੁੰਦੇ ਸੀ ਇੱਕ ਕਿ ਕੋਈ ਬੰਦਾ ਸੀ ਤੇ ਉਹਦੇ ਕੋਲੇ ਲੇਲਾ ਸੀ ਜੌਰ ਨੂੰ 4 ਪੈਸਾਂ ਦੀ ਲੋੜ ਸੀ ਤੇ ਸ਼ਹਿਰ ਵੇਚਣ ਚੱਲਿਆ ਪੰਜ ਠੱਗ ਮਿਲ ਗਏ ਉਹ ਦੋ ਦੋ ਤਿੰਨ ਤਿੰਨ ਸੌ ਮੀਟਰ ਦੀ ਦੂਰੀ ਤੇ ਖੜੇ ਸਾਫ ਸੁਥਰੇ ਉਹਨਾਂ ਨੇ ਕੱਪੜੇ ਪਾਏ ਹੋਏ ਤੇ ਪਹਿਲੇ ਠੱਗ ਦੇ ਕੋਲੋਂ ਜਦੋਂ ਬੰਦਾ ਲੰਘਿਆ ਉਹ ਕਹਿੰਦਾ ਕੁੱਤਾ ਕਿੱਥੇ ਚੱਕੀ ਲਿਆਣਾ ਉਹ ਕਹਿੰਦਾ ਭਲਿਆ ਮਾਨਸਾ ਕੁੱਤਾ ਨਹੀਂ ਇਹ ਲੇਲਾ ਦੇਖਦਾ ਨਹੀਂ ਤੈਨੂੰ ਉਹ ਕਹਿੰਦਾ ਮੈਨੂੰ ਤਾਂ ਦਿਖਦਾ ਤੈਨੂੰ ਨਹੀਂ ਦਿਖਦਾ ਇਹ ਸੋਚਦੇ ਆਂ ਵੀ ਯਾਰ ਇਹ ਲੇਲੇ ਨੂੰ ਕੁੱਤਾ ਕੋਈ ਜਾਂਦਾ ਉਹ ਜਦੋਂ ਗਾਂ ਗਿਆ 250 ਮੀਟਰ ਦੂਜਾ ਠੱਗ ਮਿਲ ਗਿਆ ਉਹ ਕਹਿੰਦਾ ਕੁੱਤਾ ਕਿੱਥੇ ਚੱਕੀ ਲਈ ਜਾਣਾ ਸਿਆਣਾ ਮਹਿਣਾ ਬੰਦਾ ਯਾਰ ਕਿ ਤੀੜ ਚੱਕੀ ਹੋਈ ਆ ਤੂੰ ਉਹ ਉਹ ਚੁੱਪ ਕਰ ਗਿਆ ਵੀ ਯਾਰ ਇਹ ਦੋ ਬੰਦਿਆਂ ਨੇ ਕਹਿਤਾ ਬੰਦੇ ਬਣਦੇ ਫੱਬਦੇ ਲੱਗਦੇ ਇਹਨਾਂ ਨੂੰ ਹੋਇਆ ਕੀ ਆ ਉਹ ਜਦੋਂ ਤੀਜੇ ਨੇ ਇਹਨੂੰ ਕਿਹਾ ਉਹਨੇ ਧਿਆਨ ਨਾਲ ਵੇਖਿਆ ਵੀ ਕਿਤੇ ਮੈਨੂੰ ਮੇਰੀ ਨਿਗਾਹ 'ਚ ਨਾ ਫਾਲਤ ਹੋਵੇ ਇਹ ਕਹਿੰਦਾ ਮੈਂ ਕੁੱਤਾ ਹੀ ਨਾ ਚੱਕੀ ਫਿਰਦਾ ਆਵਾ ਉਹ ਸੋਚਣ ਲੱਗ ਗਿਆ ਨਾਲੇ ਰਾਹ 'ਚ ਉਹਨੂੰ ਵੇਖਦਾ ਜਾਵੇ ਲੇਲੇ ਨੂੰ ਜਦੋਂ ਚੌਥੇ ਨੇ ਇਹ ਕਿਹਾ ਉਹਨੂੰ ਲੱਗਾਇਆ ਯਾਰ ਇੰਨੇ ਬੰਦੇ ਕਹੀ ਜਾਂਦੇ ਆ ਅਈ ਸਾਰੇ ਲੋਕ ਮੂਰਖ ਥੋੜਾ ਮੈਂ ਕੱਲਾ ਹੀ ਥੋੜਾ ਸਿਆਣਾ ਉਹਨੂੰ ਆਪਣੀ ਅਕਲ ਤੇ ਛਾਕੋਂ ਲੱਗਾ ਉਹਨੂੰ ਆਪਣੀ ਗੱਲ ਨਾ ਸਹੀ ਲੱਗਣ ਗਲਤ ਲੱਗਣ ਲੱਗੀ ਉਹਨੇ ਕਿਹਾ ਯਾਰ ਜੇ ਹੁਣ ਕਿਸੇ ਨੇ ਕਹਿਤਾ ਨਾ ਆਪਾਂ ਸੱਟੀ ਦੇਣਾ ਐਵੇਂ ਬੇਇੱਜ਼ਤੀ ਕਰਾਈ ਜਾਂਦੇ ਵੀ ਕੁੱਤੇ ਨੂੰ ਚੱਕੀ ਫਿਰਦੇ ਆ ਉਹ ਜਦੋਂ ਪੰਜਵੇਂ ਠਾਗਣੇ ਕਿਹਾ ਉਹਨੇ ਲੀਲਾ ਸੜਤਾ ਉਹਨਾਂ ਦੀ ਰਿਐਕਟ ਸੀ ਉਹਨਾਂ ਨੇ ਚੱਕਿਆ ਰਿੰਨਿਆਂ ਦੇ ਛਕਲੇ ਉਹ ਚੰਗੇ ਭਲੇ ਲੇਲੇ ਨੂੰ ਕੁੱਤਾ ਲੱਗਣ ਲਾਤਾ ਇਸ ਕਰਕੇ ਸਮਾਜ ਦੇ ਸਾਰੇ ਤਬਕਿਆਂ ਨੂੰ ਬੇਨਤੀ ਕਰਦੇ ਆ ਕਿ ਕਾਰਪੋਰੇਟ ਤੋਂ ਬਚਾਉਣ ਦੇ ਲਈ ਇਸ ਮੁਲਕ ਨੂੰ ਕੰਧ ਬਣ ਕੇ ਖੜੀਆ ਕਿਸਾਨ ਲੇਰ ਕਿ ਆਪਣੇ ਆਈਟੀ ਸੱਲਾਹ ਰਾਹੀਂ ਇਹ ਲੇਲੇ ਨੂੰ ਕੁੱਤਾ ਬਣਾਉਣ ਲੱਗੇ ਹੋਏ ਆ ਇਹਨਾਂ ਦੇ ਪ੍ਰਚਾਰ ਤੋਂ ਬਚ ਕੇ ਰਹੋ ਆ ਛੇਰਾਂ 'ਚ ਜਿਹੜੇ ਵੱਡੇ ਵੱਡੇ ਮਾਲਜ਼ ਖੁੱਲ ਰਹੇ ਆ ਲੱਖਾਂ ਦੁਕਾਨਦਾਰ ਵਿਹਲੇ ਕਰਤੇ ਉਹ ਇਹ ਮਾਲਜ਼ ਕਿਸਾਨਾਂ ਨੇ ਨਹੀਂ ਖੋਲੇ ਵੀਰੋ ਇਹ ਕਾਰਪੋਰੇਟ ਘਰਾਣਿਆਂ ਦੇ ਆ ਜਿੱਥੇ 500 ਦੁਕਾਨ ਹੁੰਦੀ ਸੀ ਇੱਕ ਅੱਧੇ ਕਿਲੋਮੀਟਰ ਦਾ ਮਾਲ ਹੁੰਦਾ ਦੋ ਗੇਟ ਆ ਦੋ ਸਿਕਿਉਰਟੀ ਗਾਰਡ ਖੜੇ ਆ ਵਿੱਚ ਚਲੇ ਜਾਓ ਰੈਡੀ ਦੇ ਦਿੰਦੇ ਸਮਾਨ ਲੱਦੋ ਦੋ ਬਿੱਲ ਕੱਟਣ ਵਾਲੇ ਆ ਜਿੱਥੋਂ ਹਜ਼ਾਰ ਬੰਦਾ ਰੋਟੀ ਕਮਾਰਿਆ ਉਥੇ ਚਾਰ ਬੰਦਿਆਂ ਨਾਲ ਆਪਣਾ ਮਾਲ ਚਲਾ ਰਹੇ ਆ ਹਜ਼ਾਰ ਬੰਦੇ ਦੀ ਰੋਜੀ ਰੋਟੀ ਖੋ ਕੇ ਉਹਨਾਂ ਨੇ ਛੋਟੇ ਤੇ ਦਰਮਿਆਨੇ ਨੂੰ ਕਿਤੇ ਨਹੀਂ ਛੱਡਣਾ ਨਾ ਖੇਤੀ 'ਚ ਨਾ ਪਰਚੂਨ ਦੇ ਵਿੱਚ ਕਿਤੇ ਵੀ ਕਾਰੋਬਾਰ 'ਚ ਜਦੋਂ ਵਾਲਮਾਰਟ ਪਰਚੂਨ ਚਾਹੀ ਬੜਾ ਪ੍ਰਚਾਰ ਕੀਤਾ ਕਿ ਰੋਜ਼ਗਾਰ ਦੇਊਗੀ ਭਾਰਤ ਦੇ ਵਿੱਚ 25 ਕਰੋੜ ਲੋਕ ਪਰਚੂਨ ਦੇ ਖੇਤਰ 'ਚ ਲੱਗੇ ਆ ਤੇ ਵਾਲਮਾਰਟ ਦਾ 25 ਲੱਖ ਮੁਲਾਜ਼ਮ ਸੀ ਤੇ ਜਿੰਨਾ ਕੁੱਲ ਦੁਨੀਆ 'ਚ ਵਾਲਮਾਰਟ ਦਾ ਪਰਚੂਨ ਦਾ ਕੰਮ ਆ ਪੂਰੇ ਮੁਲਕ ਦਾ ਉਹਨਾਂ ਜਿਹੜੇ ਬੰਦੇ ਜਿੱਡਾ ਕਾਰੋਬਾਰ 25 ਲੱਖ ਬੰਦਿਆਂ ਤੋਂ ਕਰਾ ਰਹੇ ਆ 25 ਕਰੋੜ ਬੰਦੇ ਨੂੰ ਕਿਉਂ ਔਰ ਕੰਮ ਤੇ ਰੱਖਣਗੇ ਇਹਦਾ ਮਤਲਬ ਆ ਪਾਉਣੇ 25 ਕਰੋੜ ਬੰਦਾ ਉਸ ਕੰਮ ਚੋਂ ਬਾਹਰ ਕੱਢਣਾ ਤੇ ਜੇ ਡਾਲਾਂ ਵੀ ਬਾਹਰ ਆਉਣੀਆਂ ਅਨਾਜ ਵੀ ਬਾਹਰ ਆਉਣਾ ਫਲ ਵੀ ਬਾਹਰ ਆਉਣੀਆਂ ਦੁੱਧ ਵੀ ਬਾਹਰ ਆਉਣਾ ਫਿਰ ਇੱਥੋਂ ਦਾ ਦੁੱਧ ਪੈਦਾ ਕਰਨ ਵਾਲਾ ਉਹਨੇ ਬੇਰੁਜ਼ਗਾਰ ਹੋਣਾ ਉਹਨੇ ਵਿਹਲਾ ਹੋਣਾ ਇੱਥੋਂ ਦੇ ਅਨਾਜ ਪੈਦਾ ਕਰਨ ਵਾਲੇ ਨੇ ਵਿਹਲਾ ਹੋਣਾ ਇੱਥੇ ਫਲ ਪੈਦਾ ਕਰਨ ਵਾਲੇ ਨੇ ਵਿਹਲਾ ਹੋਣਾ ਕਹਿੰਦੇ ਸਾਰੇ ਇਕਨੋਮਿਸਟ ਕਹਿੰਦੇ ਆ ਕਿ ਜਦੋਂ ਤੁਸੀਂ ਬਾਹਰੋਂ ਸਮਾਨ ਮੰਗਾਉਂਦੇ ਆ ਤੁਸੀਂ ਸਮਾਨ ਨਹੀਂ ਆਯਾਤ ਕਰਦੇ ਤੁਸੀਂ ਬੇਰੋਜ਼ਗਾਰੀ ਵੀ ਨਾਲ ਆਯਾਤ ਕਰਦੇ ਸਮਾਨ ਨਹੀਂ ਬਾਹਰੋਂ ਮੰਗਾਉਂਦੇ ਬਾਹਰੋਂ ਬੇਰੋਜ਼ਗਾਰੀ ਵੀ ਮੰਗਾਉਂਦੇ ਆ ਬਾਹਰੋਂ ਆਇਆ ਸਮਾਨ ਇੱਥੇ ਜਿਹੜੇ ਉਹ ਸਮਾਨ ਪੈਦਾ ਕਰਨ ਚ ਲੱਗੇ ਲੋਕ ਹੁੰਦੇ ਆ ਉਹਨਾਂ ਦਾ ਲੱਕ ਤੋੜਦਾ ਉਹਨਾਂ ਨੂੰ ਬੇਰੋਜ਼ਗਾਰ ਕਰਦਾ ਤੇ ਜਦੋਂ ਸਾਡੇ ਪੰਜਾਬੀਆਂ ਨੂੰ ਦੁਨੀਆ ਚ ਕਿਤੇ ਢੋਈ ਨਹੀਂ ਮਿਲਦੀ ਪਈ ਆਪਣੀਆਂ ਜ਼ਮੀਨਾਂ ਵੇਚ ਕੇ ਘਰ-ਬਾਰ ਵੇਚ ਕੇ ਬਾਹਰ ਜਾ ਰਹੇ ਆ ਬਾਹਰੋਂ ੱੱੱਕੇ ਪੈ ਰਹੇ ਆ ਸਾਡੇ ਨਾਲ ਤਾਂ ਇੱਕ ਵਾਰੀ ਨਹੀਂ ਹੋਈ ਸਾਰੀ ਦੀ ਸਾਰੇ ਗਦਰੀ ਇਹੇ ਸੀ ਗਦਰ ਲਹਿਰ ਦੀ ਕਵਤਾ ਜੀ ਆ ਨਾ ਕਿ ਦੇਸੋਂ ਪੈਣ ੱੱੱਕੇ ਬਾਹਰ ਕੋਈ ਢੋਈ ਨਾ ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ ਕਿ ਇਥੋਂ ਦੀਆਂ ਸਰਕਾਰਾਂ ਅੱਜ ਇਸ ਮੁਲਕ ਦੀ ਜਾਲ ਜੰਗਲ ਜ਼ਮੀਨ ਜੋ ਕੁਝ ਵੀ ਹੈਗਾ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਤਰਲੋ ਮੱਛੀ ਹੋਏ ਵੇ ਆ ਜਿਵੇਂ ਇੱਕ ਇੱਕ ਪੱਤਰਕਾਰ ਵੀਰ ਨੇ ਕਿਹਾ ਵੀ ਇਹਦਾ ਨੁਕਸਾਨ ਆਵਾ ਦਾ ਹੀ ਪਾਰਟੀ ਨੂੰ ਹੋਊਗਾ ਓਏ ਉਹ ਕੋਈ ਨਵੇਂ ਬਾਂਦਰ ਖੜਾ ਕਰ ਲੈਣਗੇ ਆਪਾਂ ਕਹਿੰਦੇ ਹੁਣ ਇਹਨਾਂ ਨੂੰ ਸਭ ਕੁਝ ਸਿਖਾਉਣਾ ਓਏ ਆਪਾਂ ਆਪ ਵੀ ਸਿੱਖੀਏ ਸਭ ਕੁ ਸਭ ਕਾਪਾ ਕਿਨੂ ਕਿਨੂ ਸਿਖਾਈ ਜਾਵਾਂਗੇ 5 ਸਾਲਾਂ ਬਾਅਦ ਸਾਨੂੰ ਸਿੱਖਣ ਦੀ ਲੋੜ ਆ ਉਹ ਸਿੱਖੇ ਸਿਖਾਏ ਆਉਂਦੇ ਆ ਤੇ ਜਿਹੜੇ ਰਾਜ ਕਰਦੇ ਆ ਆਪਾਂ ਕਹਿੰਨੇ ਕਿਉਂ ਬਦਲਤਾ ਉਹ ਬਦਲਤਾ ਰਾਜ ਇਸ ਮੁਲਕ ਜਬਾਨੀ ਐ ਡਾਨੀ ਕਰਦੇ ਆ ਕਦੇ ਚੋਣ ਲੜਦੇ ਆ ਇਹ ਐਲਨ ਮਸਕ ਚਲਾ ਰਿਹਾ ਨਾ ਟ੍ਰੈਂਪ ਨੂੰ 22 ਮਿਲੀਅਨ ਡਾਲਰ ਇੱਕ ਘੰਟੇ ਦੀ ਆਮਦਨ ਆ ਉਹਦੀ ਐਲਨ ਮਸਕ ਦੀ ਸਾਡੀ 1 ਘੰਟੇ ਦੀ ਤਨਖਾਹ ਕਿੰਨੀ ਬਣਦੀ ਆ 2500 3000 ਬਣਦਾ ਮੋਦੀ ਦੀ ਕੀ ਔਕਾਤ ਦੇਦੀ ਉਹਦੇ ਅੱਗੇ ਉਹਨਾਂ ਦੀ ਖੁਫੀ ਏਜੰਸੀ ਦਾ ਅਧਿਕਾਰੀ ਜਿਹਦੀ ਕੁਝ ਸਾਲ ਪਹਿਲਾਂ ਕਿਤਾਬ ਆਈ ਸੀ ਪੰਜਾਬੀ ਚ ਮਿਲਦੀ ਆ ਆਰਥਿਕ ਤਾਰੇ ਦਾ ਕਬਾਲੀਆ ਬਿਆਨ ਜੋਰਪਾਟਸ ਪਾਰਕਿੰਸ ਨੇ ਕਿਹਾ ਕਿ ਸਾਡੇ ਅਰਗੇ ਮੁਲਕ ਕੰਪਨੀਆਂ ਭੇਜ ਕੇ ਕਿਸੇ ਮੁਲਕ ਨੂੰ ਨੱਪਦੇ ਆ ਜੇ ਸਰਕਾਰਾਂ ਵਿਕਾਊ ਹੋਣ ਤੇ ਜੇ ਸਰਕਾਰ ਅੜ ਜੇ ਫਿਰ ਅਸੀਂ ਉੱਥੋਂ ਫੌਜ ਦੇ ਮੁਖੀ ਗੰਢ ਕੇ ਤਖਤਾ ਪਲਟਾਉਣੇ ਆ ਉੱਥੋਂ ਦੇ ਫੌਜੀਆ ਨੂੰ ਸੱਤਾ ਤੇ ਬਿਠਾਉਣੇ ਆ ਤੇ ਆਪਣੀਆਂ ਕੰਪਨੀਆਂ ਹੀ ਲੁੱਟਦੇ ਆ ਤੇ ਜੇ ਫੌਜ ਵਾੜਾ ਖਰੀਦੀ ਜਾਵੇ ਫਿਰ ਸਿੱਧਾ ਹਮਲਾ ਕਰਦੇ ਆ ਸਾਰੀਆਂ ਧਾਰਨਾ ਅਰਾਕ ਅਫਗਾਨਿਸਤਾਨ ਤਖਤਾ ਪਲਟਾਉਣ ਦੀਆਂ ਵੈਨਿਊਏਲਾ ਕਿਊਬਾ ਤੇ ਕੰਪਨੀਆਂ ਇਹ ਲੁੱਟਣ ਦੀਆਂ ਸਾਡੇ ਮੁਲਕ ਦੁਨੀਆ ਦੇ ਚੌਥੇ ਨੰਬਰ ਤੇ ਆ ਸਾਡਾ ਮੁਲਕ ਲੋਹਾ ਪੈਦਾ ਕਰਨ ਚ ਟਰੈਕਟਰ ਤਾਂ ਕੀ ਬਣਾਉਣੇ ਆ ਨੀਲ ਕੱਟ ਤੱਕ ਨਹੀਂ ਬਣਦਾ ਇੱਥੇ ਕਿਉਂਕਿ ਉਹਨੂੰ ਫਿਕਰ ਹੈ ਕਿ ਨੇਲ ਕੱਟਦੇ ਵਿੱਚੋਂ ਵੀ ਉਹਨਾਂ ਦੀਆਂ ਕੰਪਨੀਆਂ ਮੁਨਾਫਾ ਕੱਟਣ ਐਥੇ ਨਾ ਉਹ ਇੰਡਸਟਰੀ ਲੱਗੇ ਤੇ ਪੇਸ਼ ਸਾਨੂੰ ਕੀਤਾ ਜਾ ਰਿਹਾ ਕਿ ਕਿਸਾਨ ਜਿਹੜੇ ਇਨਵੈਸਟਮੈਂਟ ਨਹੀਂ ਆਉਣ ਦਿੰਦੇ ਇਨਵੈਸਟਮੈਂਟ ਕਿਹੜੀ ਆ ਬਈ ਕਿਹੜਾ ਵਿਕਾਸ ਆ ਸਾਡੇ ਸਰਕਾਰੀ ਸਕੂਲ ਕਾਲਜ ਬੰਦ ਕਰਤੇ ਇਹ ਵਿਕਾਸ ਆ ਸਾਡੇ ਸਰਕਾਰੀ ਹਸਪਤਾਲ ਪਿੰਡਾਂ ਦੀਆਂ ਡਿਸਪੈਂਸਰੀਆਂ ਬੰਦ ਕਰਤੀਆਂ ਇਹ ਵਿਕਾਸ ਆ ਤੇ ਹੁਣ ਕਹਿੰਦੇ ਥੋਡੀ ਸਰਕਾਰੀ ਖਰੀਦ ਖਤਮ ਕਰਨੀ ਆ ਇਹ ਵਿਕਾਸ ਅਸੀਂ ੜਿੱਕਾ ਇਹ ਵਿਕਾਸ ਉਹ ਕਰਨਾ ਚਾਹੁੰਦੇ ਆ 80 ਕਰੋੜ ਲੋਕ ਜਨਤਕ ਮੰਡ ਪ੍ਰਣਾਲੀ ਰਹੀਂ ਸਸਤਾ ਰਾਸ਼ਨ ਡੀਪੋ ਤੋਂ ਅਨਾਜ ਲੈ ਕੇ ਗੁਜ਼ਾਰਾ ਕਰਦੇ ਆ ਇਹ ਉਹ ਬੰਦ ਕਰਨਾ ਚਾਹੁੰਦੇ ਆ ਇਹ ਵਿਕਾਸ ਉਹ ਕਰਨਾ ਚਾਹੁੰਦੇ ਆ ਤੇ ਇਹ ਵਿਕਾਸ ਪੰਜਾਬੀਆਂ ਨੂੰ ਭਲੀ ਭਾਂਤ ਸਮਝਣਾ ਚਾਹੀਦਾ ਇਹ ਨਹੀਂ ਕਿ ਅਮਰੀਕਾ ਚ ਕਿਸਾਨੀ ਖਤਮ ਹੋ ਗਈ ਯੂਰਪ ਚ ਕਿਸਾਨੀ ਖਤਮ ਹੋ ਗਈ ਬਾਹਲੀ ਦੂਰ ਨਾ ਜਾਓ ਬਿਹਾਰ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀਆਂ ਮਹਾ ਪੰਚਾਇਤਾਂ ਕੀਤੀਆਂ ਗਈਆਂ ਪਟਨਾ ਸਾਹਿਬ ਦੇ ਵਿੱਚ ਵੀ ਮਹਾ ਪੰਚਾਇਤ ਹੋਈ ਜਿੱਥੇ ਮੈਂ ਵੀ ਗਿਆ ਸੀ ਉਥੋਂ ਦੀਆਂ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚਾ ਬਿਹਾਰ ਨੇ ਜਿਹੜਾ ਪਰਚਾ ਕੱਢਿਆ ਉਹਦੇ ਚ ਉਹਨਾਂ ਲਿਖਿਆ ਕਿ 6 ਵੱਡੀਆਂ ਜਿਹੜੀਆਂ ਸੜਕਾਂ ਬਿਹਾਰ ਚੋਂ ਕੱਢੀਆਂ ਜਾ ਰਹੀਆਂ 15 ਲੱਖ ਕਿੱਲਾ ਜ਼ਮੀਨ ਬਿਹਾਰ ਦੇ ਕਿਸਾਨਾਂ ਦੀ ਕਬਜ਼ਾ ਕੀਤੀ ਉਹਨਾਂ ਨੇ ਤੇ ਜਿਹੜੀ ਸਰਕਾਰੀ ਮੰਡੀ ਸਾਡੀ ਖਤਮ ਕਰਨਾ ਚਾਹੁੰਦੇ APMC ਐਕਟ 2005 ਚ ਬਿਹਾਰ ਚ ਖਤਮ ਕੀਤਾ ਉੱਥੇ ਜਿਹੜੇ ਇੱਥੇ ਕਹਿੰਦੇ ਨਾ ਪਈਏ ਆ ਗਏ ਪਈਏ ਆ ਗਏ ਉਹ ਕਿਸਾਨ ਆ ਉਧਰ ਦੇ ਕਦੇ ਪੁੱਛ ਕੇ ਵੇਖੋ ਕਿੰਨੀ ਜ਼ਮੀਨ ਉਹਨਾਂ ਨਾਲ ਉਹ ਦਿਹਾੜੀਆਂ ਕਰ ਲਈ ਮਜਬੂਰ ਕਰਦੇ ਇੱਥੇ ਆਉਣ ਵਾਸਤੇ ਉਹ ਫਿਰ ਟਾਈਮ ਹੀ ਤਾਂ ਹੀ ਨਹੀਂ ਮੰਨਦੇ ਕਿਸੇ ਦੀ ਕਈ ਔਖੇ ਟਾਈਮ ਵੀ ਇਸੇ ਕਰਕੇ ਨਹੀਂ ਮੰਨਦੇਗੇ ਤੇ ਬਿਹਾਰ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਪਟਨਾ ਸਾਹਿਬ ਸੀ ਖੇਤੀਬਾੜੀ ਯੂਨੀਵਰਸਿਟੀ ਉਹਦਾ ਕੀ ਬਣਿਆ ਖੇਤੀਬਾੜੀ ਯੂਨੀਵਰਸਿਟੀ ਦੀ ਥਾਂ ਤੇ ਉੱਥੇ ਬੱਸ ਸਟੈਂਡ ਬਣਾਤਾ ਤੇ ਜਿੰਨੇ ਬੀਜ ਖੋਜ ਕੇਂਦਰ ਸੀ ਬਿਹਾਰ ਦੇ ਸਾਰੇ ਬੰਦ ਕਰਤੇ ਬੀਜਾਂ ਤੇ ਕੋਈ ਖੋਜ ਨਹੀਂ ਹੋ ਰਹੀ ਕਿਉਂਕਿ ਪੂਰੀ ਦੁਨੀਆ 'ਚ 6 ਕੰਪਨੀਆਂ 6 ਕਾਰਪੋਰੇਟ ਘਰਾਣੇ 75% ਸਾਡੇ ਬੇਤ ਖੇਤੀ ਦੇ ਬੀਜ ਤੇ ਕਬਜ਼ਾ ਕਰੀ ਬੈਠਿਆ ਤੁਸੀਂ ਦਤੋ ਤੁਹਾਡੇ ਕੋਲ ਘਰੇ ਕੀ ਕਿਸੇ ਕੋਲ ਛੋਲਿਆਂ ਦੇ ਦਾਲਾਂ ਦੇ ਕਿੰਨੇ ਵੀ ਆ ਸਾਡੇ ਕੋਲੇ ਕੋਈ ਵੀ ਨਹੀਂ ਹੈਗਾ ਜਿਹੜਾ ਅਸੀਂ ਦੀ ਬਣਾ ਸਕਦੇ ਉਹ ਵੀ ਅਸੀਂ ਥੈਲੀ ਵਾਲਾ ਖਰੀਦਣ ਜਾਂਦੇ ਆ ਬਰਯਾਰ ਚ ਸਾਨੂੰ ਆਤ ਪਾਤੀ ਉਹ ਸਾਡੇ ਹੀ ਵਾਹਣ ਚੋਂ ਫਸਲ ਕੱਟੀ ਹੁੰਦੀ ਆ ਤੇ ਮਾਰਕਾ ਹੀ ਲਾਇਆ ਹੁੰਦਾ ਉਹਨਾਂ ਨੇ ਉਹ ਕੋ ਫੈਕਟਰੀਆਂ ਚ ਵੀ ਬੀਅ ਬਿਆਰ ਤਿਆਰ ਹੁੰਦਾ ਜ਼ਮੀਨ ਚ ਤਿਆਰ ਹੁੰਦਾ ਕਿਉਂਕਿ ਸਾਨੂੰ ਉਹਨਾਂ ਨੇ ਪ੍ਰਚਾਰ ਕਰ ਕਰਕੇ ਵੀ ਆ ਕੰਪਨੀ ਦਾ ਥੀਲੇ ਵਾਲਾ ਬੀ ਚੰਗਾ ਜੇ ਜਦੋਂ ਕਿਸਾਨ ਜਿੱਥੇ ਬੰਦੀਆਂ ਕਹਿੰਦੀਆਂ ਕਿ ਤੁਹਾਡੇ ਘਰ ਚ ਬੀਬ ਨਹੀਂ ਰਹਿਣ ਦੇਣਾ ਬੀਜ ਤੇ ਕਬਜ਼ਾ ਕੀਤਾ ਮੰਡੀ ਤੇ ਕਰਨਾ ਚਾਹੁੰਦੇ ਆ ਜ਼ਮੀਨ ਤੇ ਕਰਨਾ ਚਾਹੁੰਦੇ ਆ ਤੇ ਉਹਦੇ ਵਾਸਤੇ ਇੱਕ ਆਧਾਰ ਤਿਆਰ ਕੀਤਾ ਜਾ ਰਿਹਾ ਕਿ ਪਹਿਲਾ ਕਿਸਾਨ ਲਹਿਰ ਨੂੰ ਬਦਨਾਮ ਕਰੋ ਇਹ ਬਿਲਕੁਲ ਭਾਜਪਾ ਦੀ ਤਰਜ਼ ਤੇ ਭਗਵੰਤ ਮਾਨ ਕਿੱਦਾਂ ਜਿਵੇਂ ਉਹਨਾਂ ਨੇ ਮੌਬ ਲਿੰਚਿੰਗ ਕਰਵਾਈ ਇਹ ਫਲਾਤਾ मुस्لمਾਨਾਂ প্রতি યાર ફલાતા નફરત પેદા ਕੀਤੀ કે કિતે ਵੀ કહે દેના કે ફલાણે دے گھر ગૌ ਦਾ માંસ પિયા લાલા લાલા કર દી જંદી સ્પીડ કટ કે બંદા માર દинદી સે ગૌ માંસ કਿੰਦੇ ઘરੋਂ નીકળ્યા પ્રચાર ਹੀ એના ਕੀਤਾ નફરત ઈ અની ભરતી ਕਿਸੇ دے بارے ہاں રાજસ્થાન ਦਾ ਕਿਸਾਨ મુસ્લમાન ਸੀ ઓ گاંખરીદ કે લાયા ਗਾਉ ਉਥੋਂ ਖਰੀਦੀ ਜਿੱਥੇ گاਵਾਂ ਦੀ ਮੰਡੀ ਲੱਗਦੀ ਸੀ ਉਹਨੇ ਪਰਚੀ ਕਟਾਈ ਉਥੇ ਗਾਂ ਖਰੀਦੀ ਉਹਦਾ ਬੇ ਸਾਰਾ ਕੁਝ ਬੈਲੋ ਦੇ ਕੋਲੇ ਸੀ ਉਹਨੂੰ ਘੇਰ ਲਿਆ ਖੌਤੀ ਗਊ ਰੱਖ ਕੇ ਆਨੇ ਉਹ ਕਹਿੰਦਾ ਬਾਈ ਮੈਂ ਗਾਂ ਬੱਡਰ ਮਾਸਤੇ ਨਹੀਂ ਲੈ ਕੇ ਚੱਲਿਆ ਦੁੱਧ ਲਈ ਖਰੀਦ ਕੇ ਲਿਆ ਆਂ ਕੁੱਟ-ਕੁੱਟ ਕੇ ਮਾਰਤਾ ਉਹਨੂੰ ਉਹਦਾ ਕਤਲ ਕਰਤਾ ਤੇ ਉਹਦੀ ਵੀਡੀਓ ਪੂਰੀ ਦੁਨੀਆ ਚ ਵਾਇਰਲ ਹੋਈ ਤੇ ਪੁਲਿਸ ਨੇ ਜਦੋਂ ਚਲਾਨ ਕੀ ਦਿੱਤਾ ਉਹਦੇ ਕਤਲ ਦਾ ਉਹ ਵੀਡੀਓ ਵੀ ਚਲਾਨ ਚ ਨਹੀਂ ਲਾਈ ਕਿ ਦੋਸ਼ੀ ਬਰੀ ਹੋ ਜਾਣ ਸਰਕਾਰਾਂ ਖੜੀਆਂ ਨਾ ਗੁੰਡਿਆਂ ਦੀ ਪਿੱਛੇ ਤੇ ਇਹ ਹੁਣ ਜਿਹੜਾ ਇਹ ਮਾਹੌਲ ਬਣਾ ਰਿਆ ਕਿ ਕਿਸਾਨਾਂ ਨੂੰ ਨਖੇੜੋ ਦੂਜੇ ਭਾਈਚਾਰਿਆਂ 'ਚ ਨਫ਼ਰਤ ਕਰੋ ਤੇ ਉਹਦੇ ਤੇ ਭਗਵੰਤ ਮਾਨ ਬੋਲਦਾ ਜੋ ਕਰਨਾ ਕਰ ਲੋ ਤੇ ਕੱਲ ਨੂੰ ਤੁਹਾਡੇ ਧਰਨਿਆਂ ਤੇ ਹਮਲੇ ਵੀ ਹੋ ਸਕਦੇ ਆ ਇਹ ਜਿਸ ਫਾਸੀਜ਼ਮ ਦੀ ਗੱਲ ਕਰ ਰਿਆ ਨਾ ਨਰਿੰਦਰ ਮੋਦੀ ਜਿਸ ਪਾਸਿਓ ਤੋਰ ਰਿਹਾ ਇਹ ਓਸੇ ਉਸੇ ਤਰਜ਼ ਦੇ ਚੱਲ ਰਿਹਾ ਸਾਰਾ ਕੁਝ ਇਹਨੂੰ ਪੰਜਾਬੀਓ ਹਲਕੇ 'ਚ ਨਾ ਲਿਓ ਕੱਲਾ ਇਹ ਨਾ ਸਮਝਿਓ ਵੀ 3 ਘੰਟੇ ਗਰਦਿਤ ਦੇ ਬੂਹੇ ਅੱਗੇ ਬਹਿ ਕੇ ਆਉਣਾ ਇਹ ਨਾ ਸਮਝਿਓ ਤੇ ਇੱਕ ਅਸੀ ਚਿਤਾਮਨੀ ਦੇਣਾ ਚਾਹੁੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਤੂੰ ਪੰਜਾਬ 'ਚ ਕਿੰਨਾ ਕਿ ਨਸ਼ਾ ਰੋਕੂ ਮਹਿੰਮ ਚਲਾਈ ਆ ਸਭ ਤੋਂ ਪਹਿਲਾਂ ਖੁਦ ਜਾ ਡੀਡਿਕਸ਼ਨ ਸੈਂਟਰ ਤੇ ਜਿਹੜੀ ਆ ਇੱਕ ਬਲਡੋਜ਼ਰ ਵਾਲਾ ਕੰਮ ਚਲਾਇਆ ਆ ਸਾਡੇ ਪੱਤਰਕਾਰ ਵੀਰਾਂ ਨੇ ਪੁੱਛਿਆ ਰਾਜਜੀਤ ਦਾ ਘਰ ਕਦੋਂ ਟਾਰੇਓ ਜੀ ਮਜੀਠੀਆ ਦਾ ਘਰ ਕਦੋਂ ਚਾਰੇ ਟਾਰੇਓ ਜੀ ਮਜੀਠੀਆ ਤਾਂ ਤਾਂ ਮਿੰਤਾ ਇਹਨਾਂ ਨੇ ਇੱਕ ਤਰਲੇ ਕੀਤੇ ਆ ਮਾਫੀ ਮੰਗੀ ਆ ਉਹ ਇੱਕ ਕਹਿੰਦੇ ਨਸ਼ਾ ਤਸਕਰ ਦਾ ਘਰ ਉਹ ਟਾਇਆ ਉਹ ਜਿਹੜਾ ਪਲਸਟਰ ਵੀ ਨਹੀਂ ਕਰਾਉਣ ਜੋਗਾ ਸੀ ਉਹਦੀਆਂ ਕੰਧਾਂ ਚ ਕੰਨਾਂ ਢਾਈ ਜਾਂਦੇ ਆ ਇਹ ਇਸ ਗੱਲ ਨੂੰ ਜੇ ਕੋਈ ਵਿਰੋਧ ਕਰਦਾ ਇਹਨਾਂ ਦੇ ਆਰਟੀਸਰ ਲਾਜਉਂਦੇ ਆ ਇਹ ਜੀ ਨਸ਼ੇ ਵਾਲਿਆਂ ਦੇ ਪੱਖ ਚਾ ਕੀ ਤੁਸੀਂ ਚਾਹੁੰਦੇ ਆ ਕਿ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਵੀ ਅਦਾਲਤ ਨੇ ਕਿਸੇ ਨੂੰ ਦੋਸ਼ੀ ਮੰਨਿਆ ਕਿ ਨਹੀਂ ਮੰਨਿਆ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਕਿਸੇ ਦਾ ਵੀ ਘੱਟ ਹੋਣ ਦਾ ਫਿਰ ਤਾਂ ਪੁਲਿਸ ਨੂੰ ਝੂਠੇ ਪੁਲਸੂ ਮੁਕਾਬਲੇ ਬਣਾਉਣ ਦਾ ਵੀ ਅਧਿਕਾਰ ਹੋਊਗਾ ਸਵਾਲ ਇਹ ਆ ਗੱਲ ਸਹਿਦ ਹੀ ਨਹੀਂ ਗੱਲ ਪਹਿਹ ਦੀ ਆ ਕਿ ਉਹ ਪੁਲਸੀਆ ਸਟੇਟ ਖੜੀ ਕਰਨਾ ਚਾਹੁੰਦੇ ਆ ਪੁਲਿਸ ਨੂੰ ਅਧਿਕਾਰ ਦੇਣਾ ਚਾਹੁੰਦੇ ਆ ਤੋ ਜਿਹੜਾ ਪਿਛਲੇ ਦਿਨੀ ਇੱਕ ਚੰਡੀਗੜ੍ਹ ਦਾ ਪੱਤਰਕਾਰ ਨਹੀਂ ਕਹਿੰਦਾ ਪੁਲਿਸ ਤੋਂ ਡਰਦਾ ਹੀ ਕੋਈ ਨਹੀਂ ਕਿਸਾਨ ਜਿੱਥੇ ਬੰਦੀਆਂ ਡਰਦੀਆਂ ਹੀ ਨਹੀਂ ਇਹਦਾ ਮਤਲਬ ਆ ਕਿ ਉਹਨੂੰ ਆਏ ਆ ਕਿ ਪੁਲਿਸ ਨੂੰ ਵੇਖ ਕੇ ਲੋਕ ਥਰ ਥਰ ਕੰਬਣ ਕਿ ਪੁਲਿਸ ਨੂੰ ਵੇਖ ਕੇ ਥਰ ਥਰ ਕਦੋਂ ਕੰਬਦੇ ਸੀ ਜਦੋਂ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਖਪਾਇਆ ਪੁਲਿਸ ਨੇ ਇਹ ਪਰ ਪੰਜਾਬ ਨਾਬਰੀ ਦਾ ਦੂਜਾ ਨਾਮ ਆ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਸਮਝ ਲੈਣਾ ਚਾਹੀਦਾ। ਔਰ ਅਸੀਂ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨੂੰ ਉਹਦਾ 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 ਹਿੱਸਾ ਹੋਣ ਦੇ ਨਾਤੇ ਬਹੁਤ ਸਾਰਿਆਂ ਤੋਂ ਅਸੀਂ ਛੋਟੇ ਆ ਇਹ ਬੇਨਤੀ ਆ ਕਿ ਆਪਾਂ ਇਸ ਗੱਲ ਨੂੰ ਵਿਚਾਰੀਏ ਇਸ ਚੁਣੌਤੀ ਨੂੰ ਹਲਕੇ ਚ ਨਾ ਲਈਏ ਕਿ ਵੀ ਤੜਕੇ ਉੱਠੇ ਨਹਾਤੇ ਤੋਤੇ ਪੱਗ ਬੰਨੀ ਪਰੌਂਠੇ ਖਾਦੇ ਚਾਰ ਥਾਵਾਂ ਤੇ ਗੇੜਾ ਕੱਢ ਆਏ ਇਦਾਂ ਹੀ ਨਹੀਂ ਚੱਲਣੀ ਆ ਚੱਲੀ ਜਾਣਾਗਾ ਜੱਫ ਆਪਣਾ 트럼ਪ ਤੋਂ 트럼ਪ ਤੋਂ ਗੱਲ ਦਿੱਲੀ ਆਉਂਦੀ ਆ ਦਿੱਲੀ ਤੋਂ ਚੰਡੀਗੜ੍ਹ ਆਉਂਦੀ ਆ ਤੇ ਚੰਡੀਗੜ੍ਹ ਤੋਂ ਉਸ ਬੰਦੇ ਕੋਲੇ ਆਉਂਦੀ ਆ ਜਿਹਨੂੰ ਡੀਡਿਕਸ਼ਨ ਸੈਂਟਰ ਚ ਭੇਜਣ ਦੀ ਜ਼ਰੂਰਤ ਆ ਇਹ ਚੁਣੌਤੀ ਨੂੰ ਹਲਕੇ ਚ ਨਾ ਲਿਓ ਬੰਦੇ ਨੂੰ ਡੋਜ ਇੱਕ ਨਹੀਂ ਮਾਣ ਹੁੰਦੀ ਇੱਕ ਸੱਤਾ ਦੀ ਆ ਇੱਕ ਅਮਤਸ਼ਾਹ ਦਾ ਪੁੱਤਰ ਹੋਣ ਦੀ ਆ ਤੇ ਤੀਜੀ ਪਤਾ ਨਹੀਂ ਕੀ ਪੱਸ ਖੇ ਖਾਂਦਾ ਉਹ ਪਤਾ ਹੀ ਨਹੀਂ ਕੀ ਕੀ ਛਕੀ ਜਾਂਦਾ ਹੈ ਇਸ ਕਰਕੇ ਚਨੌਤੀ ਨੂੰ ਹਲਕੇ ਚ ਨਾ ਲਿਓ ਜੇ ਜੋ ਆਉਂਦਾ ਉਹ ਹੀ ਛਕ ਜਾਂਦਾ ਉਹ ਤੇ ਜੋ ਮੂੰਹ ਆਉਂਦਾ ਉਹ ਬੋਲੀ ਜਾਂਦਾ ਇਸ ਕਰਕੇ ਤਗੜੇ ਹੋਈਏ ਜਥੇਬੰਦ ਹੋਈਏ ਐਦ ਕਿ ਇਹਨੂੰ ਹਰਾਉਣਾ ਇਹਨੂੰ ਹਰਾਉਣਾ ਖੁਦ ਦੀ ਤਾਕਤ ਵੱਡੀ ਉਸਾਰੀਏ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ